R T V one ਦੇਖ ਰਹੇ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਸ਼ਾਹ ਤਲਾਈ ਵਿਖੇ ਆਏ ਸੀ ਨਵਾਂ ਸਾਲ ਦੇ ਮੌਕੇ ਤੇ, ਤੇ ਜਦੋਂ ਅਸੀਂ ਇੱਥੇ ਆਏ ਹਾਂ ਤਾਂ ਜਲੰਧਰ ਤੋਂ ਸਾਡੇ ਕੁਝ ਭਰਾ ਜਿਹੜੇ ਇੱਥੇ ਲੰਗਰ ਲਗਾਇਆ ਹੋਇਆ ਸੀਗਾ ਤੇ ਅਸੀਂ ਵੀ ਇੱਥੇ ਰੁਕੇ ਤੇ ਬਹੁਤ ਵਧੀਆ ਲੱਗਿਆ ਤੇ ਅਸੀਂ ਲੰਗਰ ਛਕਿਆ। ਜਦੋਂ ਅਸੀਂ ਲੰਗਰ ਛਕਣ ਤੋਂ ਬਾਅਦ ਅਸੀਂ ਦੱਸਿਆ ਇਹਨਾਂ ਨੇ ਕਿ ਅਸੀਂ ਜਲੰਧਰ ਤੋਂ ਆਏ ਤੇ ਬਹੁਤ ਵੱਡਾ ਮੰਦਿਰ ਜਿਹੜਾ ਜਲੰਧਰ ਦੇ ਵਿੱਚ ਇਸ ਵੇਲੇ ਜਿਹੜੇ ਸੇਵਾ ਕਰ ਰਿਹਾ, ਤੇ ਅਸੀਂ ਇਹਨਾਂ ਦੇ ਜਿਹੜੇ ਟੀਮ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਭਾਜੀ ਅ, ਕਲਾਕਾਰ ਹੈ ਸਰ ਤੁਸੀਂ?
ਹਰਜੀਤ।
ਕੀ ਨਾਮ ਹੈ ਜੀ?
ਹਰਜੀਤ।
ਹਰਜੀਤ ਜੀ, ਇਹ ਸਿੰਗਰ ਹੈ ਤੇ ਹੁਣੇ ਹੁਣੇ ਇਹਨਾਂ ਦੀ ਕੋਈ ਕੈਸਟ ਵੀ ਆਈ ਹੈ ਬਾਬਾ ਜੀ ਦੀ ਹੈ ਜੀ?
ਹਾਂਜੀ ਹਾਂਜੀ ਇਕੱਤੀ ਦਸੰਬਰ।
ਹਾਂ, ਤੇ ਇਹਨਾਂ ਨਾਲ ਹੀ ਗੱਲ ਕਰਦੇ ਹਾਂ।
ਅ, ਨਮਸਕਾਰ ਜੀ, ਆਰ ਟੀ ਵੀ ਵਨ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅ, ਜਿਹੜੀ ਸੰਗਤ ਘਰਾਂ ਵਿੱਚ ਬੈਠੀ ਹੈ, ਅਸੀਂ ਦੋ ਦਿਨ ਤੋਂ ਦੇਖ ਰਹੇ ਸੀ ਲਾਈਵ ਕਿ ਆਰ ਟੀ ਵੀ ਵਨ ਬੜਾ ਵੱਡਾ ਸਹਿਯੋਗ ਕਰ ਰਿਹਾ ਸੀ ਕਿ ਘਰ ਬੈਠੇ ਸੰਗਤਾਂ ਨੂੰ ਬਾਬਾ ਜੀ ਦੇ ਨਾਲ ਜੋੜ ਰਿਹਾ ਸੀ। ਜਿਹੜੇ ਅਸੀਂ ਬਾਬਾ ਜੀ ਦੇ ਦੂਰੋਂ ਦਰਸ਼ਨ ਕਰਦੇ ਹਾਂ, ਆਰ ਟੀ ਵੀ ਵਨ ਨੇ ਬਹੁਤ ਵਧੀਆ ਕੰਮ ਕੀਤਾ ਕਿ ਸਾਨੂੰ ਕੋਲ ਜਾ ਕੇ ਬਾਬਾ ਜੀ ਦੇ ਦੀਦਾਰ ਦਰਸ਼ਨ ਕਰਾਏ। ਔਰ ਅੱਜ ਇਹ ਲਾਈਵ ਹੋਣ ਤੋਂ ਬਾਅਦ ਅੱਜ ਸਾਡੇ ਲੰਗਰ ਤੇ ਪਹੁੰਚੇ ਆ, ਕਵਰੇਜ ਕਰ ਰਹੇ। ਮੈਂ ਦੱਸਣਾ ਚਾਹੁੰਦਾ ਕਿ ਲੰਗਰ ਦਿਲਬਾਗ ਨਗਰ ਮੰਦਿਰ ਬਾਬਾ ਬਾਲਕ ਨਾਥ ਬਸਤੀ ਗੁਜਾ ਜਲੰਧਰ, ਜਿੱਥੋਂ ਸਾਡੇ ਬਾਊ ਸ਼੍ਰੀ ਰਾਮ ਮੂਰਤੀ ਜੀ ਦੀ ਪ੍ਰੇਰਨਾ ਸਦਕਾ ਅ, ਕਈ ਸਾਲਾਂ ਤੋਂ ਪਿੰਡ ਮਰੂੜਾ ਦੇ ਵਿੱਚ ਇਹ ਲੰਗਰ ਜਿਹੜਾ ਚੱਲ ਰਿਹਾ। ਸਾਡੀ ਇਸ ਵਾਰੀ ਕੋਵਿਡ ਉੱਨੀ ਕਰਕੇ ਸੋਚ ਸੀਗੀ ਕਿ ਛੋਟਾ ਜਿਹਾ ਲੰਗਰ ਲਗਾਇਆ ਜਾਵੇ, ਜਿੱਦਾਂ ਕਿ ਚਾਹ ਪਕੌੜੇ ਦਾ ਲੰਗਰ ਅਸੀਂ ਲੈ ਕੇ ਆਏ ਸੀ। ਪਰ ਇਹ ਲੰਗਰ ਬਾਬਾ ਜੀ ਨੇ ਜਦੋਂ ਇੱਥੇ ਆਏ ਤੇ ਬਾਬਾ ਜੀ ਨੇ ਐਡਾ ਵੱਡਾ ਕਰਤਾ, ਬਾਊ ਜੀ ਨੂੰ ਐਸੀ ਸੋਚ ਬਖਸ਼ੀ ਹੋਈ ਹੈ ਬਾਬਾ ਜੀ ਨੇ। ਔਰ ਲੰਗਰ ਦੇਖੋ, ਹ- ਚੌਵੀ ਘੰਟੇ ਰਾਤ ਵੀ ਲੰਗਰ ਚੱਲਿਆ ਔਰ ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਜਿਹੜੀਆਂ ਵਾਪਸੀ ਦਰਸ਼ਨ ਕਰਕੇ ਆ ਰਹੀਆਂ। ਪਹਿਲੀ ਜਨਵਰੀ ਅੱਜ ਦੋ ਹਜ਼ਾਰ ਇੱਕੀ ਹੋ ਗਈ ਹੈ ਤੇ ਫਿਰ ਵੀ ਲੰਗਰ ਜਿਹੜੇ ਅ, ਇੱਥੇ ਸੰਗਤਾਂ ਨੂੰ ਅ, ਮਿਲ ਰਿਹਾ।
ਤੇ ਸਰ, ਤੁਸੀਂ ਇੱਕ ਹੋਰ ਦੱਸੋ ਵੀ ਤੁਸੀਂ ਸਿੰਗਰ ਹੈ ਤੇ ਕਿਹੜਾ
ਅ, ਮੇਰੀਆਂ ਅ, ਅਕਸਰ ਪਹਿਲੇ ਵੀ ਭੇਟਾਂ ਜਿਹੜੀਆਂ ਆ ਚੁੱਕੀਆਂ ਔਰ ਨਵੇਂ ਸਾਲ ਤੇ ਜਿਹੜੀ ਅ, ਜਿਹੜੀ ਭੇਟ ਜਿਹੜੀ ਹੈ ਕੱਲ੍ਹ ਹੀ ਰਿਲੀਜ਼ ਹੋਈ ਹੈ ਬਾਬਾ ਜੀ ਦੀ ਕਿ ਅ, ਇਕੱਤੀ ਦਸੰਬਰ ਬਾਬਾ ਜੀ ਦੇ ਦਰਬਾਰ ਤੇ ਧੂਮ ਮਚਾਵਾਂਗੇ। ਧੂਮਾਂ ਮਚੀਆਂ ਹੋਈਆਂ ਸੀ, ਰਾਤੀ ਵੀ ਸੰਗਤਾਂ ਜਿਹੜੀਆਂ ਅ, ਇਕੱਤੀ ਦਸੰਬਰ ਮਨਾ ਰਹੀਆਂ ਸੀ ਤੇ ਉਹ ਭੇਟ ਅਸੀਂ ਲਾਂਚ ਕੀਤੀ ਹੈ ਜੀ।
ਕੋਈ ਦੋ ਬੋਲ ਹੈ?
ਉਹਦੇ ਦੋ ਬੋਲ ਮੈਂ ਸੁਣਾ ਦਿੰਦਾ। ਉਹ ਸ਼ਰਧਾ ਦੇ ਨਾਲ ਪਹਿਲਾਂ ਗੱਡੀ ਨੂੰ ਸਜਾ ਲਿਆ, ਹੋ ਨਾਮ ਤੇਰੇ ਵਾਲਾ ਉੱਤੇ ਝੰਡਾ ਵੀ ਲਗਾ ਲਿਆ। ਉਹ ਸ਼ਰਧਾ ਦੇ ਨਾਲ ਪਹਿਲਾਂ ਗੱਡੀ ਨੂੰ ਸਜਾ ਲਿਆ, ਨਾਮ ਤੇਰੇ ਵਾਲਾ ਉੱਤੇ ਝੰਡਾ ਵੀ ਲਗਾ ਲਿਆ। ਲਾਉਂਦੇ ਜੈਕਾਰੇ, ਲਾਉਂਦੇ ਜੈਕਾਰੇ ਅਸੀਂ ਦਰ ਉੱਤੇ ਆਵਾਂਗੇ। ਹੋ ਇਕੱਤੀ ਦਸੰਬਰ ਆ ਗਈ, ਅਸੀਂ ਧੂਮ ਮਚਾਵਾਂਗੇ। ਹੋ ਇਕੱਤੀ ਦਸੰਬਰ ਆ ਗਈ, ਅਸੀਂ ਧੂਮ ਮਚਾਵਾਂਗੇ। ਨੱਚਦੇ ਨਾ ਥੱਕਾਂਗੇ ਤੇ ਗਾਉਂਦੇ ਨਾ ਥੱਕਾਂਗੇ,
ਨੱਚਦੇ ਨਾ ਥੱਕਾਂਗੇ ਨਾ ਗਾਉਂਦੇ ਵੀ ਥੱਕਾਂਗੇ।
ਭਗਤਾਂ ਨੂੰ ਲੰਗਰ ਖਵਾਉਂਦੇ ਨਾ ਥੱਕਾਂਗੇ,
ਭਗਤਾਂ ਨੂੰ ਲੰਗਰ ਖਵਾਉਂਦੇ ਨਾ ਥੱਕਾਂਗੇ।
ਉਹ ਮਸਤੀ ਚ ਤੇਰੀ, ਮਸਤੀ ਚ ਤੇਰੀ ਬਸ ਇਹੋ ਗਾਈ ਜਾਵਾਂਗੇ। ਹੋ ਇਕੱਤੀ ਦਸੰਬਰ ਆ ਗਈ, ਅਸੀਂ ਧੂਮ ਮਚਾਵਾਂਗੇ। ਹੋ ਇਕੱਤੀ ਦਸੰਬਰ ਆ ਗਈ, ਅਸੀਂ ਧੂਮ ਮਚਾਵਾਂਗੇ।
ਬਹੁਤ ਹੀ ਵਧੀਆ ਜਿਹੜੀ ਭੇਟ ਹੈ ਬਾਬਾ ਜੀ ਦੀ, ਤੇ ਮੈਂ ਦਰਸ਼ਕਾਂ ਨੂੰ ਵੀ ਕਹਾਂਗਾ ਵੀ ਤੁਸੀਂ ਵੀ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਹਰ ਸਾਲ ਇਸ ਇਹਨਾਂ ਇਹਨਾਂ ਦੇ ਨਾਲ ਸਾਡੀ ਵੀ ਮੁਲਾਕਾਤ ਹੁਣ ਲਗਾਤਾਰ ਹੁੰਦੀ ਰਹੇਗੀ, ਕਿਉਂਕਿ ਸਾ- ਅਸੀਂ ਵੀ ਰੋਪੜ ਤੋਂ ਬਿਲੋਂਗ ਕਰਦੇ ਹਾਂ ਤੇ ਇਹ ਵੀ ਜਲੰਧਰ ਤੋਂ ਬਿਲੋਂਗ ਕਰਦੇ ਹਾਂ। ਸਾਡਾ ਇੱਕੋ ਹੀ ਰਿਸ਼ਤਾ ਹੈ ਆਪਸ ਦੇ ਵਿੱਚ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ
ਇੱਕ ਨਵੀਂ ਭੇਟ ਭਾਜੀ ਹੋਰ ਵੀ ਚੱਲ ਰਹੀ ਹੈ YouTube ਤੇ, ਨਵਾਂ ਸਾਲ ਗੁਫਾ ਤੇ ਮਨਾਵਾਂਗੇ।
ਅੱਛਾ, ਇਹਨਾਂ ਦੀ ਕੋਈ ਹੋਰ ਭੇਟ ਚੱਲ ਰਹੀ ਹੈ ਤੇ ਉਹ ਕਿਹੜੀ ਭੇਟ ਹੈ? ਤੁਹਾਡੀ ਹੈ?
ਸੰਦੀਪ।
ਤੁਹਾਡੀ ਹੈ ਜੀ।
ਹਾਂਜੀ, ਜੈ ਬਾਬੇ ਦੀ ਸਾਰਿਆਂ ਨੂੰ। ਜਿੰਨੇ ਵੀ ਦਰਸ਼ਕ, ਜਿੰਨੇ ਵੀ ਸੰਗਤ ਦੇਖ ਰਹੀ ਹੈ, ਸਾਰਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਸੰਦੀਪ ਅਰੋੜਾ ਵੱਲੋਂ ਜੈ ਬਾਬੇ ਦੀ ਜੀ। ਔਰ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ YouTube ਦੇ ਉੱਤੇ ਚੱਲ ਰਹੀ ਭੇਟ ਨਵਾਂ ਸਾਲ ਗੁਫਾ ਤੇ ਮਨਾਵਾਂਗੇ ਨੂੰ ਬਹੁਤ ਸਪੋਰਟ ਕੀਤਾ, ਲਾਈਕ ਕੀਤਾ ਤੇ ਬਹੁਤ ਹੀ ਵਧੀਆ ਵਧੀਆ ਤੁਸੀਂ ਕਮੈਂਟਾਂ ਦੇ ਨਾਲ ਇਹਨੂੰ ਨਵਾਜ਼ਿਆ ਜੀ। ਜੈ ਬਾਬੇ ਦੀ ਸਾਰਿਆਂ ਨੂੰ ਜੀ, ਜੈ ਬਾਬੇ ਦੀ ਜੀ।
ਔਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਇਹ ਇਹ ਸਾਡੇ ਜਿਹੜੇ ਵਿਜੇ ਭਾਜੀ, ਹਰ ਸਾਲ ਇਹਨਾਂ ਦੀ ਜਿਹੜੀ ਇਹ ਜਗ੍ਹਾ ਹੈ ਪਿੰਡ ਮਰੂੜਾ ਦੇ ਵਿੱਚ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ। ਜਦੋਂ ਇਹਨਾਂ ਨੂੰ ਪਤਾ ਨਵਾਂ ਸਾਲ ਆਉਣ ਵਾਲਾ, ਔਰ ਇਹ ਲੱਕੜ ਕੱਟ ਕੇ ਆਪਣੇ ਹੱਥੀਂ ਤਿਆਰੀ ਕਰਕੇ ਰੱਖਦੇ ਆ। ਔਰ ਇਹਨਾਂ ਦਾ ਇਹ ਫਕੀਰ ਰੂਹ, ਇਹਨਾਂ ਦਾ ਬਹੁਤ ਪੂਰੇ ਪਿੰਡ ਮਰੂੜਾ ਦਾ ਬਹੁਤ ਸਾਨੂੰ ਸਹਿਯੋਗ ਹੈ। ਔਰ ਅਸੀਂ ਧੰਨਵਾਦ ਕਰਦੇ ਹਾਂ ਆਰ ਟੀ ਵੀ ਵਨ ਦਾ, ਜਿਨ੍ਹਾਂ ਨੇ ਸਹਿਯੋਗ ਕੀਤਾ, ਜਿਨ੍ਹਾਂ ਨੇ ਘਰ ਬੈਠੇ ਦਰਸ਼ਨ ਕਰਾਏ ਆ। ਔਰ ਇਦਾਂ ਹੀ ਬਾਬਾ ਜੀ ਕਿਰਪਾ ਕਰਨ ਸਾਰਿਆਂ ਤੇ, ਇਦਾਂ ਹੀ ਮਿਹਰਾਂ ਹੋਣ ਔਰ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਔਰ ਇਦਾਂ ਹੀ ਅਸੀਂ ਖੁਸ਼ੀਆਂ ਦੇ ਨਾਲ ਬਾਬਾ ਜੀ ਦੇ ਦਰਸ਼ਨ ਕਰਨ ਲਈ ਫਿਰ ਅਗਲੇ ਸਾਲ ਬਾਬਾ ਜੀ ਦੇ ਨਾਲ ਨਵਾਂ ਸਾਲ ਮਨਾਈਏ। ਜੈ ਬਾਬੇ ਦੀ।
ਜੈਕਾਰਾ ਪੌਣਾ ਹਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ।
ਗੱਲ ਕਰਾਂਗੇ ਤੁਹਾਡੀ ਅਤੇ ਤੁਹਾਡੇ ਮਸਲਿਆਂ ਦੀ। ਕਰਾਂਗੇ ਵਿਚਾਰ ਚਰਚਾ ਮਾਹਰ ਮਹਿਮਾਨਾਂ ਦੇ ਨਾਲ। ਜੁੜੋ ਸਾਡੇ ਨਾਲ ਅਤੇ ਵੇਖੋ ਸਾਡਾ ਖਾਸ ਪ੍ਰੋਗਰਾਮ ਭਖਦੇ ਮਸਲੇ। ਰੋਪੜ ਟੀਵੀ ਵਨ ਦਾ ਖਾਸ ਪ੍ਰੋਗਰਾਮ ਭਖਦੇ ਮਸਲੇ।